ਇੱਕ ਅਮੀਰ सेठ ਸੀ ਉਹਨੇ ਇੱਕ ਨੌਕਰ ਦੀ ਹੋਰ ਲੋੜ ਪੈ ਗਈ ਉਹਨੇ ਨੌਕਰ ਰੱਖ ਲਿਆ ਜਦੋਂ ਨੇ ਨਵਾਂ ਨੌਕਰ ਰੱਖਿਆ ਤਾਂ ਪੁਰਾਣਾ ਵੀ ਸੀ ਨੌਕਰ ਦੀ ਜ਼ਰੂਰਤ ਸੀ ਉਹਨੇ ਨਵਾਂ ਨੌਕਰ ਰੱਖਿਆ ਤੇ ਜਿਹੜਾ ਨਵਾਂ ਨੌਕਰ ਰੱਖਿਆ ਉਹਨੂੰ ਕਹਿੰਦਾ ਦੇਖ ਵੇ ਮੈਂ ਨੌਕਰਾਂ ਤੇ ਵਿਸ਼ਵਾਸ ਬੜਾ ਕਰਦਾ ਹਾਂ ਮੈਂ ਆਪਣੇ ਨੌਕਰਾਂ ਦੇ ਵਿਸ਼ਵਾਸ ਬਹੁਤ ਕਰਦਾ ਆ ਪਹਿਲੇ ਨੌਕਰ ਨੂੰ ਪੁੱਛ ਲਾ ਵਿਸ਼ਵਾਸ ਨਾ ਤੋੜੀ ਕਦੇ ਅਸੀਂ ਕਦੇ ਨੌਕਰਾਂ ਤੋਂ ਚਾਬੀਆਂ ਨਹੀਂ ਲੁਕੋ ਕੇ ਰੱਖੀਆਂ ਆ ਪਿਆ ਐਨਾ ਭਾਰਾ ਪੂਰੇ ਮਹਿਲ ਮਕਾਨ ਦਾ ਚਾਬੀਆਂ ਦਾ ਗੁੱਛਾ ਪਿਆ ਅਸੀਂ ਕਦੇ ਕੁੰਜੀ ਨਹੀਂ ਲੁਕੋਈ ਚਾਬੀ ਨਹੀਂ ਲੁਕੋਈ ਚਾਬੀਆਂ ਦਾ ਗੁੱਛਾ ਸਾਹਮਣੇ ਪਿਆ ਰਹਿੰਦਾ ਨੌਕਰਾਂ ਤੇ ਵਿਸ਼ਵਾਸ ਬੜਾ ਕਰੀਦਾ ਤੇ ਤੂੰ ਵਿਸ਼ਵਾਸ ਨਾ ਤੋੜੀ ਉਹ ਨੌਕਰ ਨੇ ਕਿਹਾ ਵੀ ਠੀਕ ਐ ਬੱਕੇ ਸਹੀ ਕਰ ਲੈ ਐਡਾ ਭਾਰਾ ਕੁੰਜੀਆਂ ਦਾ ਗੁੱਛਾ ਸਭ ਤਾਲਿਆਂ ਜਿੰਦਿਆਂ ਦੀਆਂ ਚਾਬੀਆਂ ਮਾਲਕ ਨੇ ਸਾਹਮਣੇ ਡੰਗੀਆਂ ਨੇ ਇਹਦਾ ਮਤਲਬ ਨੌਕਰ ਤੇ ਵਿਸ਼ਵਾਸ ਕਰਦਾ ਹੈ ਉਹ ਜਦੋਂ ਮਾਲਕ ਇੰਨੀ ਗੱਲ ਕਹਿ ਕੇ ਚਲਾ ਗਿਆ ਤੇ ਜਿਹੜਾ ਦੂਜਾ ਪਹਿਲਾ ਨੌਕਰ ਸੀ ਨਾ ਉਹ ਕਹਿੰਦਾ ਮਾਲਕ ਤੇ ਨਾ ਵਿਸ਼ਵਾਸ ਕਰੀ ਉਹ ਕਹਿੰਦਾ ਕਿਉਂ ਕਹਿੰਦਾ ਤੈਨੂੰ ਮਾਲਕ ਕਹਿ ਗਿਆ ਨਾ ਵੀ ਮੈਂ ਨੌਕਰਾਂ ਤੇ ਵਿਸ਼ਵਾਸ ਕਰਦਾ ਹਾਂ ਵਿਸ਼ਵਾਸ ਨਾ ਤੋੜੀ ਆਹ ਕੁੰਜੀਆਂ ਦਾ ਗੁੱਛਾ ਪਿਆ ਅਸੀਂ ਕਦੇ ਘਰ ਦੀ ਚਾਬੀ ਕੋਈ ਨਹੀਂ ਸਾਹਮਣੇ ਰੱਖੀਦੀ ਐ ਇੰਨਾ ਚਾਬੀਆਂ ਦਾ ਕੁੰਜੀਆਂ ਦਾ ਗੁੱਛਾ ਪਿਆ ਅਸੀਂ ਕਦੇ ਲੁਕੋਈ ਨਹੀਂ ਨੌਕਰਾਂ ਤੇ ਵਿਸ਼ਵਾਸ ਰੱਖੀਦਾ ਤੇ ਪੁਰਾਣਾ ਨੌਕਰ ਨਵੇਂ ਨੌਕਰ ਨੂੰ ਕਹਿੰਦਾ ਮਾਲਕ ਤੇ ਵਿਸ਼ਵਾਸ ਨਾ ਕਰੀ ਮੈਂ ਸਾਰੀਆਂ ਲਾ ਕੇ ਵੇਖੀਆਂ ਨੇ ਇੱਕ ਵੀ ਨਹੀਂ ਲੱਗਦੀ ਤਯੋਰੀ ਨੂੰ ਅੱਜ ਜਿੰਨਾ ਕੁੰਜੀਆਂ ਦਾ ਪੁੱਛਾ ਪਿਆ ਨਾ ਮੈਂ ਸਾਰੀਆਂ ਲੱਗ ਕੇ ਵੇਖੀਆਂ ਨੇ ਇੱਕ ਵੀ ਨਹੀਂ ਤਜੋਰੀ ਨੂੰ ਲੱਗਦੀ ਉਹ ਹੈ ਹੀ ਨਹੀਂ ਇਹਦੇ ਵਿੱਚ ਜਿੱਥੇ ਮਾਲਕ ਨੇ ਖਜ਼ਾਨਾ ਰੱਖਿਆ ਹੋਇਆ ਚਾਬੀਆਂ ਦਾ ਪੁੱਛਾ ਹੈ ਪੁਰਾਣਾ ਨੌਕਰ ਕਹਿੰਦਾ ਇੱਕ ਵੀ ਨਹੀਂ ਲੱਗਦੀ ਮੈਂ ਲਾ ਕੇ ਵੇਖ ਲਈਆਂ ਨੇ ਉਹ ਚਾਬੀ ਨਹੀਂ ਜਿੱਥੇ ਖਜ਼ਾਨਾ ਹੈ ਇਦਾਂ ਬੰਦਿਆਂ ਕੋਲ तमाम ਦੁਨੀਆ ਦੇ ਹੋਰ ਸੁੱਖਾਂ ਦੇ ਸਾਧਨਾਂ ਦੀਆਂ ਚਾਬੀਆਂ ਹੋ ਸਕਦੀਆਂ ਨੇ ਤੁਸੀਂ ਬਹੁਤ ਕੁਝ ਇਕੱਠਾ ਕਰ ਸਕਦੇ ਹੋ ਪਰ ਅਸਲ ਸੁੱਖ ਦੀ ਚਾਬੀ ਗੁਰੂ ਦੇ ਹੱਥ ਵਿੱਚ ਹੈ ਪਾਤਸ਼ਾਹ ਨੇ ਕਿਹਾ ਆਨੰਦ ਦੀ ਚਾਬੀ ਗੁਰੂ ਤੋਂ ਸਭਾਏ ਕਿਸੇ ਕੋਲ ਨਹੀਂ ਤੇਰੇ ਕੋਲ ਸੁੱਖਾਂ ਦੇ ਸਾਧਨ ਹੋ ਸਕਦੇ ਨੇ ਆਨੰਦ ਨਹੀਂ ਤਾਈਓ ਹਜ਼ੂਰ ਕਹਿੰਦੇ ਆਨੰਦ ਭੈਆ ਮੇਰੀ ਮਾਂ ਹੈ ਕਿੱਥੋਂ ਮਿਲਣ ਸਤ ਗੁਰੂ ਮੈਂ ਗੱਜ ਕੇ ਪੜੋ ਸਤ ਗੁਰੂ ਮੈਂ ਸਤ ਗੁਰ ਤਾਂ ਪਾਇਆ ਸਹਜ ਸੇ ਧੀ ਮਨ ਵਜੀਆਂ ਬਾਦ ਭਾਈ ਇਹ ਗੁਰੂ ਦੇ ਹੱਥ ਵਿੱਚ ਐ ਉਂ ਬਾਹਰੋਂ ਸਭ ਲੋਕ ਕਹਿੰਦੇ ਨੇ ਆਨੰਦ ਹੈ ਆਨੰਦ ਹੈ ਜੜ ਦੀ ਕਲੇ ਪਰ ਵਿੱਚੋਂ ਪੁੱਛ ਕੇ ਵੇਖੋ ਨਾ ਖੋਖਲੇ ਨੇ ਦੁੱਖ ਕੀਓ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਈ ਕਿਸੇ ਬੰਦੇ ਕੋਲ ਦੁੱਖ ਸ਼ੁਰੂ ਕਰੋ ਪਹਿਲੇ ਗਣਾਂਦਾ ਆਪਣੇ ਬਾਰੋਂ ਜੜ ਦੀ ਕਲਾ ਕਹਿੰਦਾ ਸ਼ੁਰੂ ਕਰੋ ਬਹਿ ਕੇ ਕੋਲ ਦੁੱਖ ਇੱਕ ਦੁੱਖ ਦੱਸੋਂਗੇ ਨਾ ਉਹਨੇ ਆਪਣਾ ਖੋਲ ਕੇ ਰੱਖ ਦੇਣਾ ਸਾਡੇ ਤਾਂ ਪਹਿਲਾਂ ਹੀ ਆ ਕੰਮ ਹੈ ਦੁੱਖ ਕਿਉਂ ਬੰਦਾ ਖੁੱਲੀਆਂ ਸੁੱਖ ਨਾ ਨਿਕਲਿਓ ਕੋਏ ਬਾਦਸ਼ਾਹ ਫਿਰ ਆਨੰਦ ਕਿੱਥੇ ਹੈ ਹਜ਼ੂਰ ਕਹਿੰਦੇ ਗੁਰੂ ਦੀ ਮੱਤ ਵਿੱਚ ਮਹਾਰਾਜ ਕਿੱਥੇ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ ਪੜੋ ਜਿਨ੍ਹਾਂ ਨੂੰ ਬਾਣੀ ਯਾਦ ਹੈ ਕਿਉਂਕਿ ਸਰਲ ਸ਼ਬਦ ਨੇ ਤੁਸੀਂ ਨਿਤਨੇਮ ਕਰਦੇ ਹੋ आनंद आनंद सबको कह आनंद गुरु ते जान आनंद सदा गुरु ते कृपा करे ਹੁਣ ਕਿਰਪਾ ਦੀ ਡੈਫੀਨੇਸ਼ਨ ਕੀ ਹੈ ਵੀ ਕਿਰਪਾ ਕਰੇ ਪਿਆ ਦਿਆ ਕਿਰਪਾ ਦੀ ਡੈਫੀਨੇਸ਼ਨ ਅਸੀਂ ਪਤਾ ਕੀ ਸਮਝ ਲਈਏ ਜਿਹਦੇ ਬੱਚੇ ਬਾਹਰ ਚਲੇ ਗਏ ਬੜੀ ਕਿਰਪਾ ਜੀ ਜਿਹਨੇ ਜ਼ਮੀਨ ਖਰੀਦ ਲਈ ਥੋੜੀ ਜਹੀ ਬੜੀ ਕਿਰਪਾ ਜੀ ਉੱਤੇ ਜਿਹਦਾ ਕਾਰੋਬਾਰ ਥੋੜਾ ਜਿਹਾ ਚੱਲ ਪਿਆ ਡੇਰੀ ਡੋਰੀ ਚੱਲ ਪਈ ਬੜੀ ਕਿਰਪਾ ਜੀ ਉਹਦੇ ਉੱਤੇ ਜਿਹਦੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਕੈਨੇਡਾ ਦਾ ਬੜੀ ਕਿਰਪਾ ਜੀ ਉਹਦੇ ਉੱਤੇ ਇਹਨੂੰ ਕਿਰਪਾ ਨਾ ਸਮਝੋ ਇਤਨ ਦਸਾਂ ਸਾਲਾਂ ਬਾਅਦ ਰਿਜ਼ਲਟ ਵੇਖਿਓ ਕੀ ਹੈ ਅੱਜ ਠੀਕ ਹੈ ਹਰ ਬੰਦਾ ਚਾਹੁੰਦਾ ਮੈਂ ਵੀ ਚਾਹੁੰਦਾ ਤੁਸੀਂ ਵੀ ਚਾਹੁੰਦੇ ਹੋ ਬੱਚੇ ਬਾਹਰ ਜਾਣ ਪਰ ਇਹਦੇ ਰਿਜ਼ਲਟ ਤੁਹਾਨੂੰ ਪੰਜਾਂ ਦਸਾਂ ਸਾਲਾਂ ਬਾਅਦ ਪਤਾ ਲੱਗਿਆ ਸਾਥ ਸੰਗਤ ਇਹ ਸੁੱਖ ਨਹੀਂ ਹੁਣ ਗੁਰੂ ਕੋਲੋਂ ਪੁੱਛੀਏ ਪਾਤਸ਼ਾ ਅਸੀਂ ਆਨੰਦ ਤੇ ਸੁੱਖ ਚਾਹੁੰਦੇ ਸਾਨੂੰ ਆਪਣੀ ਮੱਤ ਬਖਸ਼ਿਸ਼ ਕਰੋ ਫਿਰ ਕਿਰਪਾ ਕੀ ਹੈ ਹਜ਼ੂਰ ਕਹਿੰਦੇ ਕਿਰਪਾ ਕਰੇ ਪਿਆਰੇਆ ਤਰ ਕਿਰਪਾ ਕਿਲ ਵਿਖ ਕਟੇ ਗਿਆਨ ਅੰਜਨ ਸਾਰਿਆ ਗੁਰੂ ਦੀ ਮੱਤ ਗੁਰੂ ਦੇ ਗਿਆਨ ਦਾ ਸੁਰਮਾ ਤੇਰੀਆਂ ਅੱਖਾਂ 'ਚ ਪੈ ਗਿਆ ਭਲਿਆਂ ਤੈਨੂੰ ਗੁਰੂ ਦਾ ਗਿਆਨ ਮਿਲ ਗਿਆ ਫਿਰ ਕਿਰਪਾ ਹੈ ਤੇਰੇ ਗਿਲਵਿਖ ਕੱਟੇ ਜਾਣ ਤੇਰੇ ਦੁੱਖ ਤੇ ਪਾਪ ਕੱਟੇ ਜਾਣ ਫਿਰ ਗੁਰੂ ਦੀ ਕਿਰਪਾ ਤੇ ਬਾਦਸ਼ਾਹ ਦੁੱਖ ਪਾਪ ਕਿਵੇਂ ਕੱਟੇ ਜਾਣਗੇ ਕਹਿੰਦੇ ਤੇਰੇ ਭਰਮ ਦੇ ਛਾੜ ਉੱਤਰ ਜਾਣ ਗੁਰੂ ਦੇ ਕੋਲੋਂ ਮਤ ਗੁਰੂ ਦੇ ਕੋਲੋਂ ਗਿਆਨ ਗੁਰੂ ਦੇ ਕੋਲੋਂ ਗਿਆਨ ਦਾ ਸਰਮਾ ਲੈ ਫਿਰ ਤੈਨੂੰ ਸਮਝ ਪੈਣਾ ਸੁੱਖ ਕਿੱਥੇ ਹੈ ਸੁੱਖ ਪੈਸੇ ਪਦਾਰਥ ਦੇਸ਼ ਵਿਦੇਸ਼ ਵਿੱਚ ਨਹੀਂ ਹੈ ਉਹ ਤਾਂ ਭਲਿਖ ਹੈ ਉਹ ਤਾਂ ਸੁੱਖ ਨਹੀਂ ਬਹੁਤੇ ਧਨ ਖੱਟੇ ਸੁੱਖ ਨਹੀਂ ਪਿੱਖੇ ਨਿਰਦਨਟ ਸੁੱਖ ਨਹੀਂ ਬਉਦੇਸ਼ ਕਮਾਏ ਸਰਬ ਸੁੱਖਾਂ ਹਰ ਹਰ ਗੁਣ ਗਾਏ ਤੂੰ ਵੈਗੁਰੂ ਜਪਣ ਸ਼ੁਰੂ ਕਰ ਫਿਰ ਤੈਨੂੰ ਸਾਰੇ ਸੁੱਖ ਮਿਲ ਸਕਦੇ ਸਾਰੇ ਸੁੱਖ ਕਿੱਥੇ ਵੈਗੁਰੂ ਦੇ ਨਾਮ ਵਿੱਚ ਹੋਰ ਕਿਤੇ ਨਹੀਂ ਗੁਰੂ ਨੇ ਇੱਕ ਭੇਤ ਦੀ ਗੱਲ ਕਹੀ ਹੈ ਕਿਉਂਕਿ ਆਪਾਂ ਗੁਰੂ ਕੋਲ ਮਤ ਲੈਣ ਆਏ ਆ ਬਾਤਸ਼ਾਹ ਨੇ ਇੱਕ ਰਾਜ ਦੀ ਗੱਲ ਕਹੀ ਹੈ ਇੱਕ ਸਿਕਰਟ ਗੱਲ ਕਹੀ ਹੈ ਜਿਹੜਾ ਭੇਤ ਸੀ ਭੇਤ ਕਹਿੰਦੇ ਨੇ ਸਿਕਰਟ ਜਿਹੜਾ ਛੁਪਿਆ ਹੋਇਆ ਹੈ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਹਿੰਦੇ ਤੈਨੂੰ ਇੱਕ ਸਿਕਰਟ ਦੱਸਣ ਲੱਗੇ ਤੈਨੂੰ ਇੱਕ ਭੇਤ ਦੱਸਣ ਲੱਗੇ ਤੈਨੂੰ ਦੁੱਖ ਰੱਬ ਨੇ ਨਹੀਂ ਦਿੱਤੇ ਹੋਏ ਦੁੱਖ ਤੂੰ ਆਪੇ ਹੀ ਬੋਲ ਰਿਹਾ ਤੈਨੂੰ ਰੱਬ ਨੇ ਪਰੇਸ਼ਾਨ ਨਹੀਂ ਕੀਤਾ ਤੂੰ ਆਪੇ ਹੀ ਹੋ ਗਿਆ ਤੈਨੂੰ ਰੱਬ ਨੇ ਦੁਖੀ ਨਹੀਂ ਕੀਤਾ ਤੂੰ ਆਪੇ ਹੀ ਹੋਇਆ ਹੈ ਉਹ ਭਲਿਆ ਗੁਰੂ ਦਾ ਨਾਮ ਤਾਂ ਸੁਖ ਦਤਾ ਹੈ ਰੱਬ ਨੂੰ ਤਾਂ ਸੁਖ ਦਤਾ ਕਹਿੰਦੇ ਨੇ ਦੁੱਖ ਦਤਾ ਨਹੀਂ ਦੁੱਖ ਤੂੰ ਆਪੇ ਕ੍ਰੇਟ ਕੀਤੇ ਨੇ ਸੁਖ ਤਾਂ ਗੁਰੂ ਦਿੰਦੇ ਪਾਤਸ਼ਾਹ ਨੇ ਭੇਤ ਦੀ ਰਾਜ ਦੀ ਸਿਕਰੇਟ ਗਏ ਆ ਲੈ ਭਾਈ ਤੈਨੂੰ ਸੁਖ ਮਿਲ ਸਕਦੇ ਦੁੱਖ ਪਤਾ ਕਿਉਂ ਬੋਨੇ ਮਹਾਰਾਜ ਕਿਉਂ ਕਹਿੰਦੇ ਤੂੰ ਨਾਮ ਨਹੀਂ ਜਪ ਰਿਹਾ ਉੱਠਦੇ ਆਂ ਬੈਂਦੇ ਆਂ ਤੁਰਦੇ ਆਂ ਫਿਰਦੇ ਆਂ ਸ਼ੁਕਰ ਕਰਕੇ ਜਪ ਸਤਨਾਮ ਸ੍ਰੀ ਵਾਹਿਗੁਰੂ ਤੂੰ ਪਦਾਰਥਾਂ ਤੱਕ ਰਹਿ ਗਿਆ ਪਰਮਾਤਮਾ ਤੱਕ ਨਹੀਂ ਗਿਆ ਸੁੱਖ ਤਾਂ ਮਿਲਣੇ ਨੇ ਜੇ ਨਾਮ ਜਪੇਗਾ ਤਾਈਂ ਹਜ਼ੂਰ ਨੇ ਕਿਹਾ ਹਰ ਕੇ ਨਾਮ ਬਿਨਾ ਦੁੱਖ ਪਾਵੇ ਪੜੋ ਹਰ ਕੇ ਨਾਮ ਦੇਨਾ ਦੁੱਖ ਪਾਵੇ ਅਗਤ ਬਿਨਾ ਸਹਸਾਨੇ ਚੁਕੇ ਗੁਰ ਇਹ ਭੇਦ ਬਤਾਵੇ ਭਾਈ ਵੀਰ ਸਿੰਘ ਹੋਰਾਂ ਇੱਕ ਬੇਹਤ ਦੀ ਗੱਲ ਕਹੀ ਕਹਿੰਦੇ ਫੁੱਲ ਖਿੜਿਆ ਹੋਇਆ ਸੀ ਖੁਸ਼ਬੂ ਦੇ ਰਿਹਾ ਸੀ ਉਹ ਗੁਲਾਬ ਦੇ ਫੁੱਲ ਦੀਆਂ ਪੰਖੜੀਆਂ ਮਹਿਕਾ ਮਾਰ ਰਹੀਆਂ ਸਨ ਉਹਦਾ ਸੁਹੱਪਣ ਵਾਰਾ ਸੋਹਣਾ ਲੱਗ ਰਿਹਾ ਸੀ ਉਹਦਾ ਖੜਾਓ ਉਹਦਾ ਰੰਗ ਉਹਦੀ ਖੁਸ਼ਬੂ ਬੰਦੇ ਦੇ ਮਨ ਨੂੰ ਮੋਹ ਰਹੀ ਸੀ ਜਦੋਂ ਉਹਦੀ ਖੁਸ਼ਬੂ ਸੋਹੱਪਣ ਖੜਾਓ ਰੰਗ ਵੇਖਿਆ ਇੱਕ ਬੰਦਾ ਫੁੱਲ ਤੋੜਨ ਆ ਗਿਆ ਇੱਕ ਬੰਦਾ ਫੁੱਲ ਤੋੜਨ ਆ ਗਿਆ ਉਹਨੇ ਹੱਥ ਵਿੱਚ ਕੰੰਜੀ ਪਕੜੀ ਐ ਤੇ ਜਦੋਂ ਫੁੱਲ ਨੂੰ ਕੱਟਣ ਲੱਗਾ ਕਹਿੰਦੇ ਫੁੱਲ ਨੇ ਆਵਾਜ਼ ਦੇ ਕੇ ਪੁੱਛਿਆ ਭਲਿਆ ਮੈਨੂੰ ਕਿਉਂ ਤੋੜਨ ਲੱਗਾ ਐ ਮੈਨੂੰ ਕਿਉਂ ਕੱਟਣ ਲੱਗਾ ਐ ਕੱਟਣ ਵਾਲੇ ਨੇ ਕਿਹਾ ਤੇਰਾ ਸੁਹਪਣ ਬਹੁਤ ਸੋਹਣਾ ਹੈ ਤੇਰੇ ਤੋਂ ਖੁਸ਼ਬੂ ਆਉਂਦੀ ਹੈ ਤੇਰੀਆਂ ਪੰਖੜੀਆਂ ਬਹੁਤ ਸੋਹਣੀਆਂ ਤੇਰਾ ਰੰਗ ਬਹੁਤ ਸੁੰਦਰ ਹੈ ਇਸ ਲਈ ਗੁਲਾਬ ਦੇ ਫੁੱਲਾ ਮੈਂ ਤੈਨੂੰ ਤੋੜਨ ਲੱਗਾ ਕੱਟਣ ਲੱਗਾ ਤੋ ਮੈਨੂੰ ਚੰਗਾ ਲੱਗ ਰਿਹਾ ਹੈ ਕਹਿੰਦੇ ਗੁਲਾਬ ਦੇ ਫੁੱਲ ਨੇ ਕਿਆ ਭੋਲਿਆ ਜਦੋਂ ਤੂੰ ਮੈਨੂੰ ਟਾਣੀ ਨਾਲੋਂ ਕੱਟ ਲੈਣੇ ਨਾ ਥੋੜੇ ਮਿੰਟਾਂ ਬਾਅਦ ਮੇਰੀ ਖੁਸ਼ਬੂ ਅਲੋਪ ਹੋ ਜਾਣੀ ਐ ਮੈਂ ਮੁਰਝਾ ਜਾਣਾ ਇਹ ਸੋਹੱਪਣ ਇਹ ਰੰਗ ਮੇਰੇ ਤੇ ਰਹਿਣਾ ਨਹੀਂ ਥੋੜੇ ਮਿੰਟਾਂ ਬਾਅਦ ਮੇਰਾ ਰੰਗ ਰੂਪ ਸੋਹੱਪਣ ਮੁੱਕ ਜਾਣਾ ਮੈਨੂੰ ਕੱਟਣਾ ਪਤਾ ਕਿਉਂ ਕਿ ਟਾਣੀ ਕਰਕੇ ਮੇਰਾ ਸੋਹੱਪਣ ਰੂਪ ਰਹਿੰਦਾ ਤੂੰ ਟਾਣੀ ਨਾਲੋਂ ਕੱਟਣਾ ਮੈਨੂੰ ਸਭ ਕੁਝ ਤਾਣੀ ਕਰਕੇ ਜਿੰਨੀ ਦੇਰ ਮੈਂ ਤਾਣੀ ਨਾਲ ਲੱਗਾ ਮੈਂ ਕਈ ਦਿਨਾਂ ਤੱਕ ਸੋਣਾ ਰਹਾਗਾ ਪਰ ਤੋਂ ਤਾਣੀ ਨਾਲੋਂ ਕੱਟ ਲੈਣਾ ਮੈਂ ਕੁਝ ਮਿੰਟਾਂ ਵਿੱਚ ਮੁਰਝਾ ਜਾਣਾ ਇਹ ਸੁਹੱਪਣ ਰੂਪ ਰੰਗ ਮੇਰਾ ਨਹੀਂ ਹੈ ਇਹ ਤਾਣੀ ਕਰਕੇ ਹੈ ਤੇ ਕੱਟਣ ਵਾਲੇ ਨੇ ਕਿਹਾ ਮੈਂ ਤਾਣੀ ਸਮੇਤ ਕੱਟ ਲੈਣਾ ਮੈਂ ਤਾਣੀ ਸਮੇਤ ਕੱਟ ਲੈਣਾ ਜਦੋਂ ਉਹ ਕੰਚੀ ਨਾਲ ਤਾਣੀ ਸਮੇਤ ਫੁੱਲ ਕੱਟਣ ਲੱਗਾ ਕਹਿੰਦੇ ਟਾਣੀ ਨੇ ਬੋਲ ਕੇ ਉਹਨੂੰ ਪੁੱਛਿਆ ਭੋਲਿਆ ਮੈਨੂੰ ਕਿਉਂ ਕੱਟਣ ਲੱਗਾ ਹੈ ਉਹਨੇ ਕਿਹਾ ਫੁੱਲ ਨੇ ਕਿਹਾ ਰੂਪ ਰੰਗ ਖੁਸ਼ਬੂ ਸਹੱਪਣ ਟਾਣੀ ਕਰਦੇ ਹੈ ਟਾਣੀ ਨੇ ਕਿਹਾ ਫੁੱਲ ਵਿਚਾਰੇ ਨੂੰ ਕੀ ਪਤਾ ਹੈ ਟਾਣੀਆਂ ਦਰਖਤ ਨਾਲੋਂ ਟੁੱਟ ਜਾਂਦੀਆਂ ਤੇ ਸੁੱਕ ਜਾਂਦੀਆਂ ਨੇ ਜਿਹੜੀ ਟਾਣੀ ਦਰਖਤ ਨਾਲ ਜੁੜੀ ਰਹਿੰਦੀ ਹੈ ਉਹ ਦੇ ਵਿੱਚ ਹਰਿਆਵਲ ਰਹਿੰਦੀ ਹੈ ਫੁੱਲ ਨੂੰ ਇਸ ਗੱਲ ਦਾ ਇਲਮ ਨਹੀਂ ਟਾਣੀ ਕਰਕੇ ਉਹਦਾ ਰੂਪ ਰੰਗ ਸੁਹੱਪਣ ਖੁਸ਼ਬੂ ਨਹੀਂ ਹੈ ਤਣੇ ਕਰਕੇ ਸਭ ਕੁਝ ਹੈ ਟਾਣੀ ਨੇ ਕਿਹਾ ਮੈਂ ਵੱਡੇ ਤਣੇ ਨਾਲ ਜੁੜਿਆ ਹੋਇਆ ਜੇ ਮੈਂ ਟਾਣੀ ਨੇ ਕਿਹਾ ਤਣੇ ਨਾਲੋਂ ਤੂੰ ਮੈਨੂੰ ਕੱਟ ਲੇਂਗਾ ਥੋੜੇ ਮਿੰਟਾਂ ਬਾਅਦ ਮੈਂ ਵੀ ਸੁੱਕ ਜਾਣਾ ਇਹ ਰੂਪ ਰੰਗ ਖੁਸ਼ਬੂ ਮੇਰੀ ਥੋੜੀ ਹੈ ਇਹ ਤਾਂ ਵੱਡੇ ਆਉਂਦੇ ਹੋਏ ਤਣੇ ਨਾਲ ਟਾਣੀ ਜੁੜੀ ਹੈ ਤਾਂ ਉਸ ਟਾਣੀ ਰਾਹੀਂ ਫੁੱਲ ਖਿੜਿਆ ਹੋਇਆ ਹੈ ਤੇ ਕੱਟਣ ਵਾਲੇ ਨੇ ਕਿਹਾ ਮੈਂ ਸਮੇਤ ਤਣਾ ਥੱਲਿਓਂ ਵੱਡੀ ਟਾਣੀ ਜਿਹੜੀ ਆਉਂਦੀ ਉਹ ਕੱਟ ਲੈਣੀ ਹੈ ਜਦੋਂ ਤਿੱਖੀ ਕੈਂਚੀ ਨਾਲ ਵੱਡੀ ਟਾਣੀ ਤਣਾ ਕੱਟਣ ਲੱਗਾ ਜਿਹੜਾ ਥੱਲਿਓਂ ਜੜ ਤੋਂ ਆਉਂਦਾ ਤੋਂ ਸ ਤਣੇ ਨੇ ਕਿਹਾ ਭੋਲਿਆ ਤੈਨੂੰ ਅਜੇ ਵੀ ਭੁਲੇਖਾ ਹੈ ਅਜੇ ਵੀ ਤੈਨੂੰ ਭੁਲੇਖਾ ਹੈ ਇਹ ਤਣੇ ਵਿੱਚ ਕਲੋਰੋਫਿਲ ਜਲ ਪਾਣੀ ਜੋਗਜ ਵਿੱਚੋਂ ਰੂਪ ਰੰਗ ਸੁਹੱਪਣ ਖੁਸ਼ਬੂ ਆ ਰਹੀ ਹੈ ਉਸ ਤਣੇ ਨੇ ਕਿਹਾ ਇਹ ਮੇਰਾ ਨਹੀਂ ਹੈ ਮੇਰੇ ਤੋਂ ਟਾਣੀ ਟਾਣੀ ਤਾਂ ਫੁੱਲ ਤੱਕ ਜਾਂਦਾ ਪਰ ਮੇਰੇ ਵਿੱਚ ਵੀ ਕਿਦੋਂ ਆਉਂਦਾ ਉਹ ਪੁੱਛਣ ਵਾਲੇ ਨੇ ਕੱਟਣ ਵਾਲੇ ਨੇ ਕਿਹਾ ਤਣਿਆਂ ਫਿਰ ਤੇਰੇ ਵਿੱਚ ਕਿੱਥੋਂ ਆਉਂਦਾ ਉਹਨੇ ਕਿਹਾ ਜੜਾਂ ਤੋਂ ਆਉਂਦਾ ਮੈਂ ਜੜ ਨਾਲੋਂ ਕੱਟਿਆ ਗਿਆ ਮੈਂ ਵੀ ਸੁੱਕ ਜੜ ਇਹ ਸਭ ਕੁਝ ਜੜ ਤਰਕੇ ਹੈ ਤੇ ਜਦੋਂ ਉਹ ਕੱਟਣ ਵਾਲਾ ਜੜ ਸਮੇਤ ਗੁਲਾਬ ਦਾ ਫੁੱਲ ਪੱਟਣ ਲੱਗਾ ਤੇ ਜੜ ਨੇ ਵੀ ਪੁਕਾਰ ਕੇ ਕਹ ਸਜਣਾ ਜੜਾਂ ਪੱਟ ਕੇ ਬਾਹਰ ਰੱਖ ਦੇ ਥੋੜੇ ਮਿੰਟਾਂ ਬਾਅਦ ਸਭ ਕੁਝ ਸੁੱਕ ਜਾਣਾ ਜੜਾਂ ਵੀ ਤਾਂ ਹਰੀਆਂ ਰਹਿੰਦੀਆਂ ਜੇ ਮਿੱਟੀ ਵਿੱਚ ਲੱਗੀਆਂ ਰਹਿਣ ਤੁਸੀਂ ਘਰ ਵਿੱਚ ਫੁੱਲ ਲਾਉਣ ਦੇ ਉਹਨਾਂ ਲਾਉਣ ਵਾਸਤੇ ਨਰਸਰੀ ਤੋਂ ਜਾ ਕੇ ਉਹ ਵੇਖਿਓ ਨਿੱਕੇ ਨਿੱਕੇ ਲਫਾਫਿਆਂ 'ਚ ਮਿੱਟੀ ਪਾ ਕੇ ਉਹਨਾਂ ਜੜਾਂ ਲਪੋਈਆਂ ਹੋਈਆਂ ਜੜ ਨਾਲ ਜੁੜਿਆ ਰਵੇ ਤੇ ਦਰਖਤ ਫੁੱਲ ਟਾਹਣੀਆਂ ਤਣੇ ਹਰੇ ਪੱਤੇ ਸਭ ਕੁਝ ਹਰੇ ਰਹਿੰਦੇ ਨੇ ਜੜ ਨਾਲੋਂ ਟੁੱਟ ਜਾਂਦੇ ਤੇ ਸੁੱਕ ਜਾਂਦੇ ਨੇ ਪਰ ਜੜ ਵੀ ਮਿੱਟੀ ਵਿੱਚ ਲੁੱਕੇ ਰਹਿੰਦੀ ਐ ਫਿਰ ਉਹਨੂੰ ਸਭ ਕੁਝ ਮਿਲਦਾ ਐ ਇਦਾਂ ਯਾਦ ਰੱਖਿਓ ਆਪਾਂ ਦੁਨੀਆ ਦੇ ਪੁੱਤਰ ਧੀਓ ਪਦਾਰਥ ਸੁੱਖ ਵਿਦੇਸ਼ਾਂ ਇਹਨਾਂ ਚੀਜ਼ਾਂ ਵਿੱਚ ਘੁੰਮਗਵਾ ਚ ਗਏ ਇਹ ਸਭ ਕੁਝ ਸਾਡਾ ਨਹੀਂ ਹੈ ਸੁੱਖ ਇਹ ਵੀ ਕਿਸੇ ਸੁਖ ਦਾਤੇ ਨਾਲ ਜੁੜਿਆ ਹੋਇਆ ਹੈ ਭਲਿਆਂ ਪਦਾਰਥਾਂ ਵਿੱਚੋਂ ਲੰਘ ਕੇ ਪਰਮਾਰਥ ਨੂੰ ਵੇਖ ਤੇ ਜਿਹੜਾ ਪਰਮਾਰਥ ਨਾਲ ਰੱਬ ਨਾਲ ਜੁੜ ਜਾਂਦਾ ਹੈ ਉਹਨੂੰ ਫਿਰ ਰੱਬ ਦਾ ਉਪਦੇਸ਼ ਹੈ ਜੜ ਦੀ ਤਰ੍ਹਾਂ ਲੁੱਕ ਕੇ ਰਹੀਂ ਤੂੰ ਲੁੱਕੇ ਰਹੀਂ ਫਿਰ ਲੁੱਕੇ ਰਹੀਂ ਆਖੋ ਸਤਨਾਮ ਸ੍ਰੀ ਵਾਹਿਗੁਰੂ ਆਪਣੇ ਆਪ ਨੂੰ ਸਾਧੂ ਦੀ ਤਰ੍ਹਾਂ ਸੰਤ ਦੀ ਤਰ੍ਹਾਂ ਲੁੱਕੇ ਰਹੀਂ ਸਭ ਕੁਝ ਹੁੰਦਿਆਂ ਮਿੱਟੀ ਵਿੱਚ ਖਾਕ ਵਿੱਚ ਰਹਿਣਾ ਕਿਉਂ ਕਿਉਂਕਿ ਮਦ ਹੁੰਦੀ ਹੋਏ ਆਣਾ ਤਾਣ ਹੁੰਦੇ ਹੋਏ ਨਿਤਾਣਾ ਅਣ ਹੁੰਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ ਸਾਧੂ ਸ਼ੁਭ ਕੇ ਰਹਿਂਦਾ ਸਭ ਕੁਝ ਹੁੰਦਿਆਂ ਉਹ ਸ਼ਿਪਾਕੇ ਰੱਖਦਾ ਪਹਿਲਾਂ ਮੂਲ ਨਾਲ ਜੁੜਦਾ ਮੂਲ ਨਾਲ ਜੁੜ ਕੇ ਆਪਣੇ ਆਪ ਨੂੰ ਛਪਾ ਲੈਂਦਾ ਲੋਕਾਂ 'ਚ ਪ੍ਰਗਟ ਨਹੀਂ ਕਰਦਾ ਮੈਂ ਸੰਤ ਹੋ ਗਿਆ ਵਖਾਵਾ ਨਹੀਂ ਕਰਦਾ ਮੈਂ ਸੰਤ ਹੈ ਉਹਦੀ ਕੋਈ ਐਡਵਰਟਾਈਜ਼ਮੈਂਟ ਨਹੀਂ ਹੁੰਦੀ ਕਿ ਉਹ ਲੋਕਾਂ ਨੂੰ ਕਵੇ ਮੈਨੂੰ 108 ਕਹੋ ਮੈਨੂੰ 10008 ਕਹੋ ਨਹੀਂ ਉਹ ਛੁੱਪ ਜਾਂਦਾ ਇਹਹੀ ਸੰਤ ਦੀ ਨਿਸ਼ਾਨੀ ਹੈ ਕਿ ਜਿੰਨ ਹਰ ਪਾਇਓ ਤਿਨੇ ਛਪਾਇਓ ਇਹਹੀ ਸੰਤ ਦੀ ਨਿਸ਼ਾਨੀ ਹੈ